ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਗਾਜਰ, ਮੂਲੀ ਤੇ ਹਰੀ ਮਿਰਚ ਦਾ ਮਿਕਸ ਅਚਾਰ ਬਣਾਉਣ ਲੱਗੇ ਹਾਂ ਜੀ। ਆਪਾਂ ਜੀ ਕੜਾਹੀ ਗਰਮ ਹੋ ਗਈ, ਆਪਾਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਰਹੇ ਹਾਂ। ਆਪਾਂ ਜੀ ਇੱਕ ਕੌਲੀ ਦੇ ਕਰੀਬ ਜੀ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਇਆ ਜੀ। ਹਾਂਜੀ, ਤੇਲ ਨੂੰ ਜੀ ਆਪਾਂ ਗਰਮ ਕਰ ਲਾਂਗੇ। ਹਾਂਜੀ, ਆਪਾਂ ਨੇ ਜੀ ਅੱਧਾ ਕਿਲੋ ਗਾਜਰਾਂ ਕੱਟੀਆਂ ਨੇ। ਗਾਜਰਾਂ ਜੀ ਕੱਟ ਕੇ ਆਪਾਂ ਨੇ ਧੁੱਪ ਦੇ ਵਿੱਚ ਇੱਕ ਘੰਟੇ ਡੇਢ ਘੰਟੇ ਲਈ ਸੁਕਾ ਲਈਆਂ ਸੀਗੀਆਂ। ਹਾਂਜੀ, ਦੋ ਜੀ ਆਪਾਂ ਨੇ ਛੋਟੀਆਂ ਛੋਟੀਆਂ ਮੂਲੀਆਂ ਲਈਆਂ ਨੇ, ਆਪਾਂ ਨੇ ਜੀ ਹਰੀਆਂ ਮਿਰਚਾਂ ਲਈਆਂ ਨੇ ਤੇ ਆਪਾਂ ਨੇ ਜੀ ਲਸਣ ਵੀ ਪਾਵਾਂਗੇ। ਆਪਾਂ ਇਹਦੇ ਵਿੱਚ ਲਸਣ ਵੀ ਲਿਆ, ਆਪਾਂ ਨੇ ਚੀਨੀ ਲਈ ਹੈ ਜੀ। ਆਪਾਂ ਨੇ ਜੀ ਲਿਆ ਇਹਦੇ ਵਿੱਚ ਸੌਂਫ, ਜਮੈਣ, ਜੀਰਾ, ਰਾਈ ਹੈ ਜੀ। ਆ ਜੀ ਆਪਾਂ ਪਾਵਾਂਗੇ ਲਾਲ ਮਿਰਚ, ਦੇਗੀ ਮਿਰਚ, ਹਲਦੀ, ਵਾਈਟ ਨਮਕ ਤੇ ਜੀ ਆਪਣਾ ਕਾਲਾ ਨਮਕ। ਆ ਜੀ ਆਪਣਾ ਗਰਮ ਮਸਾਲਾ ਜੀ ਭੁੰਨਿਆ ਹੋਇਆ, ਆਪਾਂ ਇਹ ਪਾਵਾਂਗੇ। ਹਾਂਜੀ, ਤੇਲ ਜੀ ਆਪਣਾ ਗਰਮ ਹੋ ਚੁੱਕਿਆ। ਹਾਂਜੀ, ਆਪਾਂ ਜੀ ਇਹਦੇ ਵਿੱਚ ਪਾ ਰਹੇ ਹਾਂ ਜੀ ਸੌਂਫ, ਜਮੈਣ, ਜੀਰਾ ਤੇ ਰਾਈ ਹੈ ਜੀ। ਨਾਲੇ ਜੀ ਆਪਾਂ ਇਹਦੇ ਲਸਣ ਪਾ ਦਾਂਗੇ। ਹਾਂਜੀ, ਆਪਾਂ ਜੀ ਜਿਹੜੇ ਤਰੀਕੇ ਨਾਲ ਅਚਾਰ ਬਣਾ ਰਹੇ ਹਾਂ ਜੀ, ਇਸ ਤਰੀਕੇ ਦੇ ਨਾਲ ਜੀ ਆਪਾਂ ਕੱਲੀ ਗਾਜਰ ਦਾ ਅਚਾਰ ਵੀ ਬਣਾ ਸਕਦੇ ਹਾਂ ਤੇ ਆਪਾਂ ਜੀ ਅਦਰਕ ਦਾ ਅਚਾਰ ਵੀ ਇਸੇ ਤਰ੍ਹਾਂ ਬਣਾ ਸਕਦੇ ਹਾਂ। ਹਾਂਜੀ, ਮੂਲੀ ਦਾ ਅਚਾਰ ਜੇ ਆਪਾਂ ਨੇ ਬਣਾਉਣਾ ਜੀ, ਆਪਾਂ ਉਹ ਵੀ ਇਸੇ ਤਰੀਕੇ ਨਾਲ ਬਣਾ ਸਕਦੇ ਹਾਂ, ਜਿਹੜੇ ਤਰੀਕੇ ਨਾਲ ਜੀ ਆਪਾਂ ਮਿਕਸ ਅਚਾਰ ਬਣਾ ਰਹੇ ਹਾਂ। ਹਾਂਜੀ, ਆਪਾਂ ਜੀ ਇਹਦੇ ਵਿੱਚ ਪਾ ਰਹੇ ਹਾਂ ਗਾਜਰ, ਹਰੀ ਮਿਰਚ, ਮੂਲੀ ਜੀ ਆਪਾਂ ਇਕੱਠਾ ਹੀ ਪਾ ਦਾਂਗੇ। ਆਪਾਂ ਜੀ ਘੰਟੇ ਡੇਢ ਘੰਟੇ ਲਈ ਗਾਜਰਾਂ ਨੂੰ ਧੁੱਪ ਦੇ ਵਿੱਚ ਸੁਕਾ ਲਿਆ ਸੀਗਾ, ਕਿਉਂਕਿ ਜਿਹੜਾ ਇਹਨਾਂ ਦਾ ਪਾਣੀ ਹੈ ਜੀ ਉਹ ਚੰਗੀ ਤਰ੍ਹਾਂ ਸੋਖਤਾ ਜਿਹਾ ਹੋ ਗਿਆ ਸੀ। ਮੂਲੀਆਂ ਵੀ ਜੀ ਆਪਾਂ ਨੇ ਨਾਲੇ ਸੁਕਾ ਲਈਆਂ ਸੀਗੀਆਂ, ਹਰੀਆਂ ਮਿਰਚਾਂ ਵੀ ਆਪਾਂ ਨੇ ਥੋੜ੍ਹੇ ਜਿਹੇ ਸੁਕਾ ਕੇ ਹੀ ਪਾਈਆਂ ਨੇ। ਵੀ ਜਿਹੜੀ ਹਰੀ ਮਿਰਚ ਆਪਾਂ ਨੇ ਪਾਉਣੀ ਆ ਗਿੱਲੀ ਨਾ ਹੋਵੇ, ਉਹਨੂੰ ਪਾਣੀ ਨਾ ਲੱਗਿਆ ਹੋਵੇ। ਆਪਾਂ ਨੇ ਜੀ ਤਿੰਨੇ ਚੀਜ਼ਾਂ ਕੜਾਹੀ ਦੇ ਵਿੱਚ ਪਾ ਲਈਆਂ। ਹਾਂਜੀ, ਆਪਾਂ ਜੀ ਗਾਜਰਾਂ ਨੂੰ ਉਨੀ ਦੇਰ ਤੱਕ ਭੁੰਨਾਂਗੇ, ਇਹਨਾਂ ਦਾ ਥੋੜ੍ਹਾ ਜਿਹਾ ਜੀ ਹਲਕਾ ਜਿਹਾ ਕਲਰ ਚੇਂਜ ਹੋ ਜਾਊਗਾ ਤੇ ਗਾਜਰਾਂ ਥੋੜ੍ਹੀਆਂ ਜਿਹੀਆਂ ਜੀ ਨਰਮ ਜਿਹੀਆਂ ਪੈ ਜਾਣਗੀਆਂ।
ਹਾਂਜੀ, ਅਸੀਂ ਇਹਨੂੰ ਗਾਜਰ ਤੇ ਜਿਵੇਂ ਮੂਲੀ ਦਾ ਅਚਾਰ ਪਾਉਂਦੇ ਹਾਂ ਜਾਂ ਅਦਰਕ ਦਾ ਪਾਉਂਦੇ ਹਾਂ, ਅਸੀਂ ਤੇਲ 'ਚ ਤਾਂ ਭੁੰਨਦੇ ਹਾਂ ਵੀ ਉਹਦਾ ਜਿਹੜਾ ਕਰੰਚ ਆ ਉਹ ਬਣਿਆ ਰਹੇ।
ਬਸ ਫਿਰ ਆਪਾਂ ਇਹਦੇ ਵਿੱਚ ਚੀਨੀ ਪਾ ਦਾਂਗੇ।
ਹਾਂਜੀ, ਇਹਦਾ ਜੀ ਕਲਰ ਚੇਂਜ ਹੋ ਗਿਆ। ਆਪਾਂ ਪਾ ਰਹੇ ਹਾਂ ਇਹਦੇ ਵਿੱਚ ਹਲਦੀ, ਮਿਰਚ, ਦੇਗੀ ਮਿਰਚ, ਵਾਈਟ ਨਮਕ ਤੇ ਕਾਲਾ ਨਮਕ। ਆਪਾਂ ਜੀ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਇਹਨੂੰ ਅਚਾਰ ਨੂੰ ਬਣਾਉਣ ਨੂੰ ਜੀ ਜ਼ਿਆਦਾ ਟਾਈਮ ਨਹੀਂ ਲੱਗਦਾ। ਬਸ ਆਪਾਂ ਨੇ ਹਲਕਾ ਜਿਹਾ ਗਾਜਰਾਂ ਦਾ ਜੀ ਕਲਰ ਹੀ ਚੇਂਜ ਕਰਿਆ।
ਇਹ 'ਚ ਵੀ ਘੱਟ ਹੀ ਪਾ ਦਾਂਗੇ।
ਹਾਂਜੀ, ਆਪਾਂ ਜੀ ਚੀਨੀ ਪਾ ਰਹੇ ਹਾਂ ਜੀ। ਆਪਾਂ ਨੇ ਜੀ ਦੋ ਤਿੰਨ ਕੁ ਚਮਚੇ, ਦੋ ਕੁ ਚਮਚੇ ਚੀਨੀ ਪਾਈ ਹੈ। ਹਾਂਜੀ, ਆਪਾਂ ਜੀ ਅਚਾਰ ਦੇ ਵਿੱਚ ਜੀ ਅੱਧੀ ਕੌਲੀ ਵਿਨੇਗਰ ਪਾ ਰਹੇ ਹਾਂ ਜੀ। ਸਿਰਕਾ, ਵਾਈਟ ਸਿਰਕਾ, ਚਿੱਟਾ ਸਿਰਕਾ। ਆਪਾਂ ਨੂੰ ਜੀ ਅਚਾਰ ਬਣਾਉਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਿਆ। ਦਸ ਕੁ ਮਿੰਟ ਦੇ ਵਿੱਚ ਜੀ ਆਪਣਾ ਅਚਾਰ ਆ ਜਿਹੜਾ ਇਹ ਬਣ ਕੇ ਤਿਆਰ ਹੋ ਜਾਂਦਾ ਹੈ। ਆਪਾਂ ਇਹਨੂੰ ਲੰਬੇ ਸਮੇਂ ਤੱਕ ਸਟੋਰ ਕਰ ਸਕਦੇ ਹਾਂ। ਹਾਂਜੀ, ਅਚਾਰ ਆਪਣਾ ਬਣ ਕੇ ਤਿਆਰ ਆ ਜੀ। ਆਪਾਂ ਨੇ ਨੀਚੇ ਲਾ ਲਿਆ ਚੁੱਲ੍ਹੇ ਤੋਂ।
ਹਾਂਜੀ, ਇਹ ਹੈਗਾ ਜੀ ਭੁੰਨਿਆ ਹੋਇਆ ਜੀਰਾ, ਕਾਲੀਆਂ ਮਿਰਚਾਂ ਭੁੰਨ ਕੇ ਪਾਈਆਂ ਹੋਈਆਂ, ਜਮੈਣ ਥੋੜ੍ਹੀ ਜਿਹੀ ਭੁੰਨ ਕੇ ਪਾਈ ਹੋਈ ਆ, ਅਤੇ ਜਿਹੜੀ ਕਲੌਂਜੀ ਆ ਉਹ ਅਸੀਂ ਇੱਕਣੀ ਭੁੰਨ ਕੇ ਇੱਕਣੀ ਪਾ ਲਈ ਆ ਜੀ, ਦਰਦਰਾ ਜਿਹਾ ਪੀਸ ਲਿਆ।
ਹਾਂਜੀ, ਆਪਾਂ ਇਹ ਪਾਊਡਰ ਨੂੰ ਵੀ ਅਚਾਰ ਦੇ ਵਿੱਚ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਜੀ ਅਚਾਰ ਨੂੰ ਠੰਡਾ ਕਰਕੇ ਡੱਬੇ 'ਚ ਪਾ ਲਾਂਗੇ। ਆਪਾਂ ਨੇ ਜੀ ਜਦੋਂ ਅਚਾਰ ਕੋਈ ਵੀ ਡੱਬੇ ਦੇ ਵਿੱਚੋਂ ਖਾਣ ਦੇ ਵਾਸਤੇ ਕੱਢਣਾ ਹੁੰਦਾ, ਆਪਾਂ ਜੀ ਉਹਨੂੰ ਗਿੱਲਾ ਹੱਥ ਨਾ ਲਾਈਏ, ਸੁੱਕੇ ਹੱਥ ਨਾਲ ਕੱਢੀਏ, ਜਾਂ ਜੇ ਕੋਈ ਆਪਾਂ ਨੇ ਚਮਚ ਲੈਣਾ ਉਹ ਵੀ ਆਪਣਾ ਸੁੱਕਾ ਹੋਵੇ, ਫਿਰ ਜੀ ਆਪਣਾ ਅਚਾਰ ਆ ਲੰਮੇ ਸਮੇਂ ਤੱਕ ਖਰਾਬ ਨਹੀਂ ਹੁੰਦਾ। ਹਾਂਜੀ, ਅਚਾਰ ਆਪਣਾ ਜੀ ਬਣ ਕੇ ਤਿਆਰ ਆ ਜੀ। ਹਾਂਜੀ, ਸਾਡੀ ਵੀਡੀਓ ਨੂੰ ਜੀ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।